ਚੱਲ, ਮੈਂ ਤੇ ਤੈਨੂੰ ਫੇਰ ਕਹਿਣ ਡਈ ਆ, ਤੈਨੂੰ ਬਹੁਤ ਬਹੁਤ ਵਧਾਈ ਹੋਵੇ। ਚੱਲ ਨੌਕਰੀ ਤੇ ਲੱਗ ਗਈ ਆ, ਹੁਣ ਸਾਰੀ ਉਮਰ ਦੀ ਤੇਰੀ ਰੋਟੀ ਆ। ਤੇ ਹੋਰ ਨੀ ਭੈਣਾ, ਮੈਂ ਤੇ ਅਰਦਾਸਾਂ ਕਰਦੀ ਸੀ ਤਾਂ ਹੀ ਪੂਰੀਆਂ ਹੋਈਆਂ ਵਾ। ਦੱਸ, ਸਹੇਲੀ ਆ ਤੂੰ ਮੇਰੀ, ਮੈਂ ਤੇ ਅਰਦਾਸ ਕਰੂੰਗੀ। ਚੱਲ ਵਧੀਆ, ਘਰ ਚੱਲਣ ਲੱਗ ਪਊਗਾ, ਹੋਰ ਕੀ ਚਾਹੀਦਾ ਵਾ। ਏਦਾਂ ਹੀ ਰਲ ਮਿਲ ਕੇ ਗੁਜ਼ਾਰਾ ਚੱਲੀ ਜਾਂਦਾ ਵਾ। ਮਹਿੰਗਾਈ ਪਤਾ ਕਿੰਨੀ ਅੱਜ ਕੱਲ ਦੇ ਸਮੇਂ 'ਚ। ਹੂੰ ਆਹੋ, ਮੈਂ ਕੱਲ ਵੀ ਸੁਣਿਆ ਸੀ ਕਿਸੇ ਕੋ, ਮੈਂ ਤੈਨੂੰ ਫੋਨ ਕਰਕੇ ਵਧਾਈ ਦੇਣੀ ਸੀ ਤੇ ਮੁੜ ਕੇ ਆਪ ਹੀ ਤੇਰਾ ਆ ਗਿਆ ਦੱਸਣ ਨੂੰ। ਚੱਲ ਵਧੀਆ, ਚੱਲ ਹੁਣ ਕਰੀ ਜਾ ਨੌਕਰੀ, ਹੈਂ, ਛੱਡੀ ਨਾ ਹੁਣ। ਆਹੋ ਨੀ ਭੈਣਾ, ਨੌਕਰੀ ਤਾਂ ਪ੍ਰਾਈਵੇਟ ਨਹੀਂ ਮਾਣ, ਤੇਰੀ ਤੇ ਫੇਰ ਸਰਕਾਰੀ ਆ। ਆਹੋ, ਕਿਤੇ ਟੀਚਰ ਲੱਗਣਾ ਕਿਤੇ ਐਵੇਂ ਗੱਲ ਆ? ਸਰਕਾਰੀ ਨੌਕਰੀ ਨਾਲ ਦੀ ਤੇ ਰੀਸ ਨਹੀਂ ਆ। ਮੁੜ ਕੇ ਫੇਰ ਪੈਨਸ਼ਨ ਲੱਗ ਜਾਂਦੀ ਕਈ ਕੁਝ ਹਨਾ। ਸਰਕਾਰ ਘਰ ਤੇ ਪੱਕੀ ਰੋਟੀ ਲੱਗ ਜਾਂਦੀ ਬੰਦੇ ਦੀ। ਹਾਂ, ਮੈਂ ਵੀ ਡਈ ਰੋਟੀ ਪਕਾਉਣ, ਮੈਂ ਹੋਰ ਕੀ ਕਰਨਾ ਪੈਣਾ।
ਸ਼ੰਮੀ,
ਡਈ। ਹਾਂਜੀ ਮੰਮੀ।
ਆ ਕੀ ਗੱਲਾਂ ਬਾਤਾਂ ਜੀਆਂ ਕਰੀ ਜਾਨੀ? ਰੋਟੀ ਪਕਾਣੀ ਪਕਾ ਕੇ ਦੇ, ਭੁੱਖ ਲੱਗੀ ਆ, ਰੋਟੀਆਂ ਲਾ ਲਾ ਹੁਣ।
ਹਾਂਜੀ ਮੰਮੀ, ਲਾਉਣ ਲੱਗੀ।
ਵੇ ਟਾਈਮ ਵੇਖ ਕਿੰਨਾ ਹੋਇਆ ਵਾ।
ਚੱਲ ਠੀਕ ਆ, ਹੈਂ, ਓਕੇ ਓਕੇ।
ਇੱਕ ਤੇ ਆਹ ਗੱਲਾਂ ਵਾਲੀਆਂ ਨਹੀਂ ਟਿਕਣ ਦਿੰਦੀਆਂ। ਪਤਾ ਵੀ ਵੀ ਰੋਟੀ ਟੁੱਕ ਦਾ ਟਾਈਮ ਹੋਇਆ ਵਾ, ਅਗਲੇ ਨੂੰ ਭੁੱਖ ਲੱਗੀ ਹੁੰਦੀ ਆ। ਪਕਾ ਬੁਰਕੀ ਦੇ ਰੋਟੀ। ਕਿੰਨਾ ਚਿਰ ਡੀਕ ਡੀਕ ਕੇ ਆ ਗਈ ਆ ਮੈਂ।
ਲਿਆਉਣ ਲੱਗੀ ਮੰਮੀ ਜੀ, ਆਹ ਵੇਖੋ।
ਠੀਕ ਠੀਕ ਆ, ਲੈ ਆ।
ਸਾਰੀਆਂ ਮੇਰੇ ਨਾਲ ਦੀਆਂ ਜਿੰਨੀਆਂ ਵੀ ਆਈਆਂ ਵਾ ਨਾ, ਸਾਰੀਆਂ ਨੌਕਰੀ ਕਰਨ ਲੱਗ ਪਈਆਂ ਵਾ। ਕੋਈ ਕੁੜੀ ਇਹੋ ਜਿਹੀ ਨਹੀਂ ਰਹੀ ਜਿਹੜੀ ਨਹੀਂ ਨੌਕਰੀ ਕਰਦੀ। ਭਾਵੇਂ ਸਾਰੀਆਂ ਤੇ ਬੰਦੇ ਕਮਾਈ ਕਰਨ ਡਏ ਆ ਨਾ, ਤੇ ਨਾਲ ਸਾਵੀਂ ਕਮਾਈ ਕਰਨ ਡਈਆਂ ਵਾ। ਗੱਲ ਤੇ ਸਹੀ ਆ, ਇੰਨਾ ਪੜ੍ਹਨ ਲਿਖਣ ਦਾ ਕੀ ਫਾਇਦਾ ਜਦ ਆਪਾਂ ਕੋਈ ਨੌਕਰੀ ਨਹੀਂ ਕਰਨੀ, ਚਾਰ ਪੈਸੇ ਨਹੀਂ ਕਮਾਉਣੇ। ਘਰਾਂ ਦੇ ਕੰਮ ਕਰਕੇ ਬੰਦਾ ਕੀ ਕਰੇ ਸਾਰਾ ਦਿਨ? ਇੱਥੇ ਤੇ ਮੰਮੀ ਜੀ ਸਾਰਾ ਦਿਨ ਮੈਨੂੰ ਰੋਟੀ ਬਣਾ ਲਾ, ਭਾਂਡੇ ਮਾਂਜ ਲਾ, ਕੱਪੜੇ ਧੋ ਲਾ, ਪੋਚਾ ਲਾ ਲਾ, ਬਸ ਇਹੋ ਕੁਝ ਕਰਾਉਂਦੇ ਰਹਿੰਦੇ ਆ। ਬੰਦਾ ਚੁੱਪ ਕਰਕੇ ਇੱਕ ਕੰਮ ਵਾਲੀ ਰੱਖ ਲੇ ਤੇ ਕੰਮ ਵੀ ਹੋਈ ਜਾਏ ਤੇ ਨਾਲ ਚਾਰ ਪੈਸੇ ਕਮਾ ਲਵੇ। ਇਹਨਾਂ ਦਾ ਤੇ ਏਡਾ ਵੱਡਾ ਕੰਮ ਵੀ ਨਹੀਂ ਹੈਗਾ, ਇੱਥੇ ਤੇ ਲੋੜ ਹੀ ਲੋੜ ਆ ਨੌਕਰੀ ਕਰਨ ਦੀ। ਪਰ ਮੰਮੀ ਜੀ ਨੂੰ ਕੌਣ ਸਮਝਾਵੇ? ਕਿੰਨੀ ਵਾਰ ਪੁੱਛਿਆ, ਮੰਮੀ ਨੌਕਰੀ ਕਰ ਲਾਂ, ਮੰਮੀ ਨੌਕਰੀ ਕਰ ਲੈਣ ਦੋ, ਪਰ ਨਾ। ਮੇਰਾ ਇਰਾਦਾ ਅੱਜ ਨਾ ਇੱਕ ਵਾਰੀ ਫੇਰ ਪੁੱਛ ਕੇ ਵੇਖਨੀ ਆ, ਭਲਾ ਕੀ ਕਹਿੰਦੇ ਆ। ਕੀ ਪਤਾ ਕਿਤੇ ਮੰਨ ਹੀ ਜਾਣ। ਮੇਰੀ ਵੀ ਕਿਤੇ ਰੱਬ ਸੁਣ ਲੇ, ਮੈਂ ਵੀ ਕਿਤੇ ਨੌਕਰੀ ਕਰਨ ਲੱਗ ਪਾਂ।
ਸ਼ੰਮੀ, ਰੋਟੀ ਲੈ ਆ।
ਆਈ ਮੰਮੀ ਜੀ।
ਕੀਤਾ ਕਦੋਂ ਆਉਣਾ ਤੂੰ? ਘੰਟਾ ਹੋ ਗਿਆ ਆਂਦੀ ਨੂੰ। ਆਹ ਪਤਾ ਨਹੀਂ ਹੁਣ ਕਿਹਦਾ ਫੋਨ ਆ ਗਿਆ, ਰੋਟੀ ਖਾਣ ਦਾ ਟਾਈਮ ਹੋਇਆ ਤੇ। ਹਾਂ, ਇਹ ਤਾਂ ਪ੍ਰਭ ਦਾ। ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਪ੍ਰਭ?
ਠੀਕ ਹੈ ਮੰਮੀ, ਤੁਸੀਂ ਸੁਣਾਓ?
ਆਪਣਾ ਵੀ ਠੀਕ ਹੈ ਪੁੱਤ।
ਹਮ, ਕੁਝ ਨਹੀਂ ਮੰਮੀ, ਬਸ ਸਾਰਾ ਦਿਨ ਕੰਮ ਹੀ ਕਰਦੀ ਰਹਿੰਦੀ ਹਾਂ।
ਹੋਰ ਕੀ ਕਰਨ ਡਈ ਆ?
ਸਵੇਰੇ ਉੱਠੋ, ਸੱਸ ਨੂੰ ਪਹਿਲਾਂ ਚਾਹ ਬਣਾ ਕੇ ਦਵੋ, ਫਿਰ ਉਹਦੀ ਰੋਟੀ ਦਾ ਟਾਈਮ ਦਿਓ, ਫਿਰ ਉਹਨੂੰ ਸ਼ੂਗਰ ਦੀ ਦਵਾਈ ਦਿਓ, ਉਹਦਾ ਬੀ ਪੀ ਚੈੱਕ ਕਰੋ। ਸਾਰਾ ਦਿਨ ਮੰਮੀ ਮੈਂ ਕੰਮ ਕਰਦੀ ਰਹਿੰਦੀ ਹਾਂ। ਤੇ ਦੂਸਰੀ ਵੇਖ ਲਓ, ਆਪਣੀ ਨੌਕਰੀ ਤੇ ਚਲੀ ਜਾਂਦੀ ਹੈ ਤੇ ਸਾਰੇ ਘਰ ਦੀ ਜ਼ਿੰਮੇਵਾਰੀ ਮੰਮਾ ਮੇਰੇ ਸਿਰ ਤੇ ਆ। ਮੈਂ ਦੱਸੋ ਕੀ ਕਰਾਂ? ਥੱਕ ਜਾਂਦੀ ਆ। ਉਧਰੋਂ ਪਾਪਾ ਦੀ ਰੋਟੀ ਦਾ ਟਾਈਮ ਹੋ ਜਾਂਦਾ, ਉਹਨਾਂ ਨੂੰ ਰੋਟੀ ਖਵਾਉਣੀ ਪੈਂਦੀ ਆ। ਉਹਨਾਂ ਨੂੰ ਪਤਾ ਕੀ ਆਦਤ ਆ ਕਿ ਰੋਟੀ ਬਣਾ ਕੇ ਨਾ ਰੱਖੋ, ਗਰਮ ਗਰਮ ਫੁਲਕਾ ਮੈਨੂੰ ਦਵੋ।
ਹਾਏ ਹਾਏ, ਮੇਰੀ ਧੀ ਸਾਰਾ ਦਿਨ ਖੱਪ ਜਾਂਦੀ ਗਰਮੀ 'ਚ।
ਹੋਰ ਕੀ ਮੰਮੀ।
ਪੁੱਤ, ਮੈਂ ਤੈਨੂੰ ਇੱਕ ਸਲਾਹ ਦਿੰਨੀ ਆ।
ਮੰਮੀ, ਬਾਅਦ ਚ ਦਿਓ ਸਲਾਹ, ਪਹਿਲਾਂ ਮੈਨੂੰ ਇਹ ਦੱਸੋ ਕਿ ਮੇਰਾ ਲੱਕ ਬਹੁਤ ਦਰਦ ਕਰਨ ਡਿਆ, ਕੀ ਕਰਾਂ ਮੈਂ?
ਤੇ ਲੱਕ ਦਰਦ ਦਾ ਹੀ ਤੈਨੂੰ ਮੈਂ ਦੱਸਣ ਲੱਗੀ ਭੈਣ ਸਲਾਹ। ਜਦੋਂ ਸਾਰੀ ਦਿਹਾੜੀ ਖਪੇਂਗੀ ਤੇ ਲੱਕ ਹੀ ਦਰਦ ਕਰਨਾ, ਹੋਰ ਕੀ ਕਰਨਾ? ਅਗਲੀ ਤੇ ਜਾ- ਤਿਆਰ ਤੂਰ ਹੋ ਕੇ ਰਮਾਨ ਨਾਲ ਨਿਕਲ ਜਾਂਦੀ ਆ, ਸੱਸ ਤੇਰੀ ਉਹ ਮੰਜੀ ਤੇ ਬੈਠੀ ਰਹਿੰਦੀ ਆ। ਪਕਾਈ ਰੋਟੀ ਗਾੜੀ ਰੱਖਤੀ, ਚਾਹ ਬਣਾਤੀ ਗਾੜੀ ਰੱਖਤੀ। ਮੇਰੀ ਇੱਕ ਗੱਲ,
ਮੰਮੀ, ਮੇਰੀ ਸੁਣੋ ਗੱਲ, ਸੱਸ ਮੇਰੀ ਇੱਕ ਭਾਂਡਾ ਵੀ ਨਹੀਂ ਚੁੱਕ ਕੇ ਰੱਖਦੀ। ਰੋਟੀ ਖਾਂਦੀ ਹੈ ਤੇ ਉੱਥੇ ਹੀ ਭਾਂਡੇ ਰੱਖ ਦਿੰਦੀ। ਜੇ ਮੈਂ ਕਰਨੀ ਨਾ ਕਿ ਮੰਮਾ ਭਾਂਡੇ ਚੁੱਕ ਕੇ ਕਿਚਨ 'ਚ ਰੱਖ ਆਵੋ, ਮੰਮਾ ਮੰਨਦੀ ਨਹੀਂ ਗੱਲ, ਪਤਾ ਨਹੀਂ ਇਹਨੂੰ ਕੀ ਹੋ ਗਿਆ।
ਉਹ ਮੈਨੂੰ ਪਤਾ ਵਾ, ਮੈਂ ਆਈ ਹਾਂ ਨਾ ਪਿੱਛੇ ਜਿਹੇ ਤੇ ਮੈਂ ਵੇਖ ਆਈ ਸਭ ਕੁਛ। ਸਾਰੀ ਦਿਹਾੜੀ ਤੂੰ ਜਿਉਂ ਪੰਜ ਵਜੇ ਤੋਂ ਉੱਠਦੀ ਆ, ਸਾਰੀ ਦਿਹਾੜੀ ਪੁੱਤ ਤੇਰੀ ਲੰਘ ਜਾਂਦੀ, ਮੈਨੂੰ ਪਤਾ। ਚਾਹ ਬਣਾ ਲਾ, ਆਟਾ ਗੁੰਨ ਲਾ, ਆਹ ਕਰ ਲਾ, ਲੀੜਾ ਕੱਪੜਾ, ਮੈਂ ਨਹੀਂ ਆ ਵੀ ਕਿਹੜਾ ਕੰਮ ਜਿਹੜਾ ਤੂੰ ਨਹੀਂ ਕਰਦੀ। ਪੁੱਤ, ਮੈਨੂੰ ਤੇ ਆਪ ਬੜਾ ਤੇਰੇ ਤੇ ਤਰਸ ਆਉਂਦਾ। ਮੇਰੀ ਸੁਣ ਗੱਲ ਤੈਨੂੰ ਮੈਂ ਦੇ ਮੈਂ ਤੈਨੂੰ ਦੇਨੀ ਇੱਕ ਸਲਾਹ, ਚੁੱਪ ਕਰਕੇ ਮੇਰੀ ਗੱਲ ਸੁਣੀ ਤੇ ਦਿਮਾਗ ਆਪਣੇ ਨਾਲ ਵੀ ਸੋਚੀ ਵੀ ਮੈਂ ਕੀ ਆਨੀ ਆ।
ਦੱਸੋ ਮੰਮਾ, ਦੱਸੋ ਕੀ ਗੱਲ? ਹਾਂਜੀ ਮੰਮਾ। ਹਾਂਜੀ ਮੰਮਾ, ਦੱਸੋ। ਹਾਂ ਹਾਂ।
ਪੁੱਤ, ਮੇਰੀ ਸੁਣ ਗੱਲ, ਤੂੰ ਚੁੱਪ ਕਰਕੇ ਨਾ ਤੂੰ ਵੀ ਨੌਕਰੀ ਤੇ ਲੱਗ ਜਾ।
ਨੌਕਰੀ ਮੰਮਾ?
ਹੋਰ ਨੌਕਰੀ ਤੇ।
ਨਹੀਂ ਮੰਮਾ, ਮੈਂ ਨਹੀਂ ਨੌਕਰੀ ਕਰਨੀ। ਤੁਹਾਨੂੰ ਪਤਾ ਫਿਰ ਘਰ ਦੀ ਦੇਖ ਰੇਖ ਕੌਣ ਕਰੂਗਾ? ਛੋਟੀ ਵੀ ਨੌਕਰੀ ਕਰਦੀ ਹੈ। ਜੇ ਮੈਂ ਚਲੀ ਗਈ ਤੇ ਪਹਿਲੀ ਗੱਲ ਤਾਂ ਮੰਮਾ ਤੁਹਾਡੇ ਜਵਾਈ ਨੇ ਨਹੀਂ ਮੰਨਣਾ। ਉਹਨੇ ਇਹ ਗੱਲ ਕਹਿਣੀ ਆ ਅਖੇ ਜੇ ਉਹ ਜਾਂਦੀ ਤੇ ਤੂੰ ਨੌਕਰੀ ਤੇ ਕੀ ਕਰਨਾ ਜਾਣ ਵਾਸਤੇ। ਮੇਰੇ ਵਾਸਤੇ ਮੰਮਾ ਸਾਰੀਆਂ ਪਾਬੰਦੀਆਂ, ਪਰ ਉਹਦੇ ਵਾਸਤੇ ਨਹੀਂ ਕੋਈ ਵੀ ਪਾਬੰਦੀ।
ਸੜ ਗਈ ਮੇਰੀ ਕਿਸਮਤ। ਤੂੰ ਮੇਰੀ ਗੱਲ ਧਿਆਨ ਨਾਲ ਸੁਣ, ਤੂੰ ਗਾੜੀ ਮੈਨੂੰ ਸਟੋਰੀ ਸੁਣਾਉਣ ਲੱਗ ਪਈ ਆ।
ਚਲੋ ਬੋਲੋ ਮੰਮਾ।
ਮੇਰੀ ਸੁਣ ਗੱਲ ਪੁੱਤ, ਤੂੰ ਨੌਕਰੀ ਤੇ ਜਾਇਆ ਕਰ ਰਮਾਨਾ, ਸਾਰਾ ਕੰਮ ਪਿਆ ਰਹਿਣ ਤਾਂ ਜਿਹੜਾ ਮਰਜ਼ੀ ਕਰੇ, ਤੇਰੀ ਵੱਲੋਂ ਸੱਸ ਕਰੇ, ਤੇਰੀ ਵੱਲੋਂ ਦਰਾਣੀ ਕਰੇ, ਤੇਰੀ ਵੱਲੋਂ ਕੋਈ ਨੌਕਰਾਣੀ ਰੱਖ ਦੇ। ਤੂੰ ਕਿਤੇ ਠੇਕਾ ਲਿਆ ਵੀ ਸਾਰਾ ਕੰਮ ਤੂੰ ਹੀ ਕਰਨਾ? ਅਗਲੀ ਤਿਆਰ ਬਿਆਰ ਹੋ ਕੇ ਨਹਾ ਧੋ ਕੇ ਨਿਕਲ ਜਾਂਦੀ ਆ ਫੜ ਕੇ ਐਕਟਿਵਾ, ਤੇ ਤੂੰ ਉੱਥੇ ਸਾਰੀ ਦਿਹਾੜੀ ਭਾਂਡੇ ਮਾਂਜਦੀ ਰਹਿੰਦੀ। ਪੁੱਤ, ਤੂੰ ਵੀ ਦਿਮਾਗ ਤੋਂ ਕੋਈ ਗੱਲ ਸੋਚ ਲਾ।
ਲੈ ਹੁਣ ਫੋਨ ਆ ਗਿਆ ਤੇ ਹੁਣ ਲੰਗਰ ਲੈ ਕੇ ਆ ਗਈ। ਘੰਟੇ ਦੀ ਮੈਂ ਰੌਲਾ ਪਾਉਣ ਡਈ ਆ ਵੀ ਮੈਨੂੰ ਰੋਟੀ ਦੇ ਦੇ।
ਖਾ ਲਓ ਮੰਮੀ ਜੀ।
ਹੁਣ ਮੈਂ ਕੁੜੀ ਨਾਲ ਗੱਲ ਤੇ ਕਰ ਲਾਂ, ਫੇਰ ਖਾ ਲੂੰਗੀ। ਲੈ ਜਾ ਚੁੱਕ ਕੇ, ਠੰਡੀ ਰੋਟੀ ਹੋ ਜਾਣੀ ਆ। ਮੈਨੂੰ ਦਸ ਮਿੰਟ ਲੱਗਣੇ ਗੱਲ ਕਰਦੀ ਨੂੰ, ਮੈਂ ਕੋਈ ਗੱਲ ਕਰਨ ਡਈ ਆ। ਰੋਟੀ ਲੈ ਲਓ। ਨਹੀਂ ਆ ਤੇਰੀ ਭਾਬੀ ਆ।
ਮੰਮਾ, ਕੀ ਹੋਇਆ? ਤੁਸੀਂ ਭਾਬੀ ਨੂੰ ਇਸ ਤਰ੍ਹਾਂ ਕਿਉਂ ਗੱਲ ਕਰ ਰਹੇ ਹੋ ਮੰਮਾ?
ਹੋਣਾ ਕੀ ਆ? ਤੂੰ ਵੇਖ ਟਾਈਮ ਕਿੰਨਾ ਆਇਆ। ਮੈਂ ਨਹੀਂ ਕਿਤੇ ਡੇਢ ਹੀ ਵੱਜ ਗਿਆ ਈ ਅੱਜ ਤੇ। ਸਵੇਰ ਦੀ ਬੋਲਣ ਡਈ ਆ ਵੀ ਰੋਟੀ ਦੇ ਦੇ, ਪਤਾ ਨਹੀਂ ਕਿਹਦੇ ਨਾਲ ਫੋਨ ਤੇ ਘੰਟਾ ਲੱਗੀ ਰਹੀ, ਅਹ ਉਹ ਵਲੀਆਂ ਟਵਲੀਆਂ ਮਾਰਨ। ਤੂੰ ਬੁਰਕੀ ਰੋਟੀ ਪਕਾ, ਸਾਡੇ ਹੱਥ 'ਚ ਫੜਾ ਜੋ।
ਅੱਛਾ ਮੰਮੀ।
ਹਾਂ ਹਾਂ।
ਮੰਮੀ, ਛੱਡੋ ਸਾਰੀ ਗੱਲ, ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਨੌਕਰੀ ਦੀ ਕੀ ਗੱਲ ਕਰ ਰਹੇ ਸੀ? ਦੇਖੋ, ਸਰਕਾਰੀ ਨੌਕਰੀ ਤਾਂ ਮੈਨੂੰ ਮਿਲਣੋਂ ਰਹੀ ਤੇ ਵੱਧ ਤੋਂ ਵੱਧ ਪ੍ਰਾਈਵੇਟ ਜੋਬ ਮੈਨੂੰ ਮਿਲ ਜੇਗੀ।
ਪੁੱਤ, ਨੌਕਰੀ ਤੇ ਹੋਊ, ਭਾਵੇਂ ਪ੍ਰਾਈਵੇਟ ਹੀ ਹੋਊ। ਪੁੱਤ, ਮੇਰੀ ਮੇਰੀ ਸੁਣ ਗੱਲ, ਐਡੀ ਵੀ ਮਾੜੀ ਪ੍ਰਾਈਵੇਟ ਨੌਕਰੀ ਨਹੀਂ ਹੁਣ, ਵਧੀਆ ਖਰਚਾ ਆਪਣਾ ਨਿਕਲ ਆਉਂਦਾ ਪੁੱਤ, ਨਾਲੇ ਤਿਆਰ ਬਿਆਰ ਹੋ ਕੇ ਜਾਇਆ ਕਰੇਂਗੀ ਤੇ ਤੇਰਾ ਵੀ ਦਿਲ ਲੱਗਾ ਰਹੂ, ਕੰਮ ਤੋਂ ਵੀ ਤੇਰਾ ਛੁਟਕਾਰਾ ਹੋਊ। ਰੋਂਦੀਆਂ ਰਹਿੰਦੇ ਰੋਂਦੀਆਂ ਤੇ ਤੇ ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ।
ਠੀਕ ਹੈ ਮੰਮਾ।
ਨੌਕਰੀ ਪੁੱਤ ਮਾੜੀ ਨਹੀਂ, ਕੰਮ ਕੋਈ ਵੀ ਮਾੜਾ ਨਹੀਂ ਹੁੰਦਾ। ਕੰਮ ਨਿੱਕਾ ਹੋਵੇ, ਵੱਡਾ ਹੋਵੇ, ਸਾਰੇ ਵਧੀਆ ਹੁੰਦੇ। ਪ੍ਰਾਈਵੇਟ ਨੌਕਰੀ ਵਧੀਆ ਪੁੱਤ।
ਠੀਕ ਹੈ ਮੰਮੀ, ਮੈਨੂੰ ਤੁਹਾਡੀ ਸਾਰੀ ਗੱਲ ਸਮਝ ਲੱਗ ਗਈ ਹੈ।
ਹਾਂ। ਬਸ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਸਾਰਾ ਦਿਨ ਮੈਂ ਰਸੋਈ 'ਚ ਵੜੀ ਰਹਿੰਦੀ, ਘਰ ਦਾ ਕੰਮ ਕਰਦੀ ਰਹਿੰਦੀ ਆ, ਮੈਂ ਬਾਹਰ ਜਾਵਾਂ, ਨੌਕਰੀ ਕਰਾਂ, ਕੰਮ ਤੋਂ ਵੀ ਛੁਟਕਾਰਾ ਹੈ ਨਾ ਮੰਮਾ?
ਹੋਰ ਨਾਲੇ ਨਹਾ ਧੋ ਕੇ ਲਿ ਤੇ ਹੋਰ ਲਿਸ਼ਕ ਪੁਸ਼ਕ ਕੇ ਜਾਏਂਗੀ, ਤੇਰਾ ਵੀ ਕਿਤੇ ਬਾਹਰ ਅੰਦਰ ਤੂੰ ਨਿਕਲੇਂਗੀ।
ਹੈਗੀ ਨਾ ਮੈਂ ਤੁਹਾਡੀ ਸਿਆਣੀ ਧੀ?
ਸਾਰੀ ਦਿਹਾੜੀ ਰਸੋਈ 'ਚ ਵੜੀ ਰਹਿਨੀ।
ਅੱਛਾ ਮੰਮੀ, ਮੰਮੀ ਚੁੱਪ ਕਰੋ, ਚੁੱਪ ਕਰੋ ਮੰਮਾ, ਚੁੱਪ ਕਰ ਜੋ, ਮੇਰੀ ਸੱਸ ਆਂਡੀ। ਓਕੇ ਮੰਮੀ, ਬਾਏ, ਮੈਂ ਠਹਿਰ ਕੇ ਕਰਾਂਗੀ।
ਚੱਲ ਓਕੇ ਓਕੇ ਪੁੱਤ, okay, ਫੇਰ ਕਰੂੰਗੀ।
Okay okay mummy, okay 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 okay.
ਚੱਲ। ਮੈਂ ਆਪਣੀ ਧੀ ਨੂੰ ਤਾਂ ਦਿੱਤਾ ਸਮਝਾ, ਹੁਣ ਜੋ ਮੈਂ ਕਹੂੰਗੀ ਉਹ ਕਰੂਗੀ, ਉਹ ਵੀ ਨੌਕਰੀ ਤੇ ਜਾਇਆ ਕਰੂ, ਮੈਂ ਟੈਨਸ਼ਨ ਫਰੀ। ਚੱਲ। ਅੱਛਾ ਮੀ ਲੈ ਆ ਹੁਣ ਬੁਰਕੀ ਰੋਟੀ ਤੇ ਸਵੇਰ ਦੇ ਕੋਗਲੇ ਲੂਸ ਗਏ ਆ।
ਆ ਲਓ ਮੰਮੀ ਜੀ।
ਆ ਲਓ ਮੰਮੀ, ਇੱਕ ਫੁਲਕਾ ਲਿਆਈ ਝੁੰਗੀ ਚ, ਇਹ ਤੇ ਉਹ ਮੇਰੇ ਦਾੜਾਂ ਚ ਵੱਜ ਜਾਣਾ ਜਿੰਨੀ ਮੈਨੂੰ ਭੁੱਖ ਲੱਗੀ ਹੈ।
ਮੰਮੀ ਜੀ, ਗੱਲ ਤੇ ਸੁਣ ਲਓ, ਫੁਲਕੇ ਵਾਧੂ ਪੱਕੇ ਆ।
ਹਾਂ। ਅੱਛਾ।
ਮੰਮੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਤੂੰ ਵੀ ਕਰ ਲੈ ਭੈਣਾ ਜਿਹੜੀ ਕੋਈ ਰਹਿ ਗਈ ਹੋਰ।
ਮੰਮੀ, ਉਹ ਗੱਲ ਤੇ ਮੈਂ ਬਹੁਤ ਵਾਰ ਕੀਤੀ ਆ, ਪਰ ਪਲੀਜ਼ ਅੱਜ ਮੈਨੂੰ ਗੁੱਸੇ ਨਾ ਹੋਇਓ।
ਅੱਛਾ।
ਮੈਂ ਨਾ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ। ਮੰਮੀ, ਜਿੰਨੀ ਵਾਰ ਵੀ ਮੈਂ ਇਸ ਘਰ 'ਚ ਨੌਕਰੀ ਕਰਨ ਦਾ ਨਾਂ ਲਿਆ ਆ ਨਾ, ਮੈਨੂੰ ਤੁਸੀਂ ਓਨੀ ਵਾਰ ਝਾੜ ਕੇ ਬਿਠਾ ਦਿੱਤਾ ਹੈ। ਤੁਸੀਂ ਮੈਨੂੰ ਇਹੋ ਕਿਹਾ ਕਿ ਤੈਨੂੰ ਘਰ ਦੇ ਕੰਮਾਂ ਵਾਸਤੇ ਵਿਆਹ ਕੇ ਲੈ ਕੇ ਆਏ ਆ, ਚੁੱਪ ਕਰਕੇ ਆ ਘਰ ਦੇ ਕੰਮ ਕਰ। ਪਰ ਮੰਮੀ, ਜਦੋਂ ਮੇਰਾ ਰਿਸ਼ਤਾ ਕਰਨਾ ਸੀ ਨਾ ਤੁਸੀਂ, ਉਦੋਂ ਤੁਸੀਂ ਮੇਰੇ ਭਰਾ ਨੂੰ, ਮੇਰੀ ਮੰਮੀ ਨੂੰ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਇੱਕ ਪੜ੍ਹੀ ਲਿਖੀ ਕੁੜੀ ਲੈ ਕੇ ਚੱਲੇ ਆ ਤੇ ਜੋ ਜਿੱਥੇ ਨੌਕਰੀ ਕਰਨਾ ਚਾਹੂਗੀ ਨਾ, ਅਸੀਂ ਉੱਥੇ ਕਰਾਵਾਂਗੇ, ਅਸੀਂ ਘਰ ਦੇ ਕੰਮਾਂ ਵਾਸਤੇ ਨੌਕਰਾਣੀ ਨਹੀਂ ਲੈ ਕੇ ਚੱਲੇ। ਪਰ ਮੰਮੀ, ਜਿਉਂ ਵਿਆਹ ਹੋਇਆ ਤੁਸੀਂ ਸਾਰੇ ਜਾਣੇ ਬਦਲ ਗਏ ਇੱਥੇ। ਤੁਸੀਂ ਇੱਕ ਵਾਰ ਮੇਰੀ ਸਪੋਰਟ ਨਹੀਂ ਕੀਤੀ ਕਿ ਚੱਲ ਪੁੱਤ, ਜੇ ਤੂੰ ਨੌਕਰੀ ਕਰਨਾ ਚਾਹੁੰਦੀ ਆ ਤੇ ਤੂੰ ਕਰ ਲਾ, ਅਸੀਂ ਤੇਰੇ ਨਾਲ ਆ। ਪਤਾ ਨਹੀਂ ਮੰਮੀ ਤੁਸੀਂ ਕਿਉਂ ਡਰਦੇ ਹੋ। ਤੁਹਾਨੂੰ ਐਂ ਲੱਗਦਾ ਆ ਕਿ ਆ ਘਰ ਦੇ ਜਿੰਨੇ ਕੰਮ ਆ ਉਹ ਤੁਹਾਡੇ ਸਿਰ ਤੇ ਆ ਜਾਣਗੇ। ਨਹੀਂ ਮੰਮੀ, ਮੈਂ ਸਵੇਰੇ ਸਵਖਤੇ ਉੱਠ ਕੇ ਸਾਰੇ ਘਰ ਦੇ ਕੰਮ ਕਰਕੇ ਜਾਇਆ ਕਰੂੰਗੀ ਤੇ ਮੈਂ ਇੱਕ ਕੰਮ ਵਾਲੀ ਵੀ ਲਾ ਦੂੰਗੀ ਤੁਹਾਨੂੰ, ਉਹ ਤੁਹਾਡੀ ਦੇਖ ਰੇਖ ਕਰਿਆ ਕਰੂਗੀ। ਆਣ ਕੇ ਮੰਮੀ ਮੈਂ ਫੇਰ ਸਾਰਾ ਘਰ ਦਾ ਕੰਮ ਸਾਂਭ ਲੂੰਗੀ। ਤੁਸੀਂ ਬਿਲਕੁਲ ਟੈਨਸ਼ਨ ਨਾ ਲਓ। ਜੇ ਆਹ ਗੱਲ ਆ ਨਾ ਤੇ ਤੁਸੀਂ ਤੁਸੀਂ ਟੈਨਸ਼ਨ ਨਾ ਲਓ। ਬਾਕੀ ਮੰਮੀ, ਮੈਨੂੰ ਅੱਜ ਸੁਣ ਕੇ ਫੋਨ ਬੜਾ ਦੁੱਖ ਜਿਹਾ ਆਇਆ। ਮੇਰੀ ਸਹੇਲੀ ਨੂੰ ਵੀ ਨੌਕਰੀ ਮਿਲ ਗਈ, ਇੱਕ ਹੀ ਸਹੇਲੀ ਰਹਿੰਦੀ ਸੀ, ਉਹਨੂੰ ਵੀ ਨੌਕਰੀ ਮਿਲ ਗਈ, ਬਾਕੀ ਅੱਗੇ ਜੋਬ ਕਰਦੀਆਂ ਆ। ਤੇ ਮੰਮੀ ਨਾਲੇ ਆ ਦੀਦੀ ਨੂੰ ਤੁਸੀਂ ਫੋਨ ਤੇ ਸਮਝਾਉਣ ਡੇ ਹੋ ਕਿ ਤੂੰ ਵੀ ਨੌਕਰੀ ਕਰ। ਮੰਮੀ, ਦੀਦੀ ਕਿੰਨਾ ਕੁ ਪੜ੍ਹੇ ਲਿਖੇ ਆ? ਮੇਰੇ ਹਿਸਾਬ ਨਾਲ ਉਹਨਾਂ ਨੂੰ ਕੋਈ ਚੰਗੀ ਨੌਕਰੀ ਮਿਲ ਹੀ ਨਹੀਂ ਸਕਦੀ। ਉਹ ਨਹੀਂ ਪੜ੍ਹੇ ਲਿਖੇ ਤਾਂ ਵੀ ਤੁਹਾਡੀ ਸੋਚ ਇਹ ਆ ਕਿ ਮੇਰੀ ਧੀ ਨੌਕਰੀ ਕਰੇ ਤੇ ਰਾਜ ਕਰੇ ਆਪਣੇ ਘਰ 'ਚ। ਤੇ ਮੰਮੀ ਮੈਂ ਮੈਂ ਪਤਾ ਨਹੀਂ ਕਿੰਨੀ ਪੜ੍ਹਾਈ ਕੀਤੀ ਆ, ਕਿੰਨੀਆਂ ਡਿਗਰੀਆਂ ਮੇਰੀਆਂ ਲਿਫਾਫੇ 'ਚ ਬੰਦ ਕਰਕੇ ਤੁਸੀਂ ਅਲਮਾਰੀ 'ਚ ਬੰਦ ਕਰਕੇ ਰੱਖੀਆਂ ਨੇ। ਮੰਮੀ, ਉਹਨਾਂ ਦਾ ਮੈਨੂੰ ਫਾਇਦਾ ਲੈਣ ਦਿਓ, ਇਹੋ ਮੇਰੀ ਲਾਈਫ ਆ, ਮੈਂ ਹੁਣ ਹੀ ਕਮਾ ਸਕਦੀ ਆ ਮੰਮੀ। ਜਦ ਮੇਰੀ ਹੋਰ ਜ਼ਿਆਦਾ ਏਜ ਹੋ ਗਈ ਨਾ, ਮੈਂ ਕੁਝ ਨਹੀਂ ਕਮਾ ਸਕਦੀ ਫਿਰ। ਮੰਮੀ ਪਲੀਜ਼ ਸਮਝਣ ਦੀ ਕੋਸ਼ਿਸ਼ ਕਰੋ, ਤੁਹਾਨੂੰ ਸਗੋਂ ਮੇਰਾ ਸਾਥ ਦੇਣਾ ਚਾਹੀਦਾ ਹਰ ਚੀਜ਼ 'ਚ। ਮੈਂ ਤੁਹਾਡੀ ਨੂੰਹ ਨਹੀਂ, ਮੈਂ ਤੁਹਾਡੀ ਧੀ ਹਾਂ। ਮੰਮੀ, ਤੁਸੀਂ ਇੰਨਾ ਸੋਚ ਕੇ ਚੱਲੋ। ਮੈਂ ਹਮੇਸ਼ਾ ਤੁਹਾਨੂੰ ਇਹ ਚੀਜ਼ ਪੁੱਛਦੀ ਰਹੀ ਹਾਂ ਕਿ ਮੰਮੀ ਮੈਂ ਨੌਕਰੀ ਕਰਾਂ, ਮੰਮੀ ਮੈਂ ਨੌਕਰੀ ਕਰ ਲਾਂ, ਤੁਸੀਂ ਮੈਨੂੰ ਰੋਕਦੇ ਰਹੇ ਜੀ। ਉਹ ਵੀ ਤਾਂ ਨੌਵਾਂ ਹੁੰਦੀਆਂ ਵਾ ਜਿਹੜੀਆਂ ਸੱਸਾਂ ਨੂੰ ਪੁੱਛਦੀਆਂ ਹੀ ਨਹੀਂ ਆ, ਕਹਿੰਦੀਆਂ ਸਾਡਾ ਹੱਕ ਆ, ਅਸੀਂ ਕਰਨੀ ਆ, ਸਾਨੂੰ ਰੋਕ ਕੇ ਵਿਖਾ। ਮੰਮੀ, ਜਦ ਮੈਂ ਤੁਹਾਨੂੰ ਇੰਨਾ ਮਾਣ ਦੇਣ ਡਈ ਹਾਂ, ਤੁਸੀਂ ਕਿਉਂ ਨਹੀਂ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੁੰਦੇ? ਸਾਰਾ ਘਰ ਦਾ ਕੰਮ ਕਰਕੇ ਜਾਊਂਗੀ ਮੰਮੀ, ਪਲੀਜ਼ ਮੈਨੂੰ ਜੋਬ ਕਰ ਲੈਣ ਦਿਓ, ਮੇਰੀ ਲਾਈਫ ਨਾ ਬਰਬਾਦ ਕਰੋ। ਮੇਰੇ ਘਰਦਿਆਂ ਨੇ ਮੈਨੂੰ ਇੰਨਾ ਪੜ੍ਹਾਇਆ ਲਿਖਾਇਆ ਵਾ ਕਿ ਤੂੰ ਕੋਈ ਚੰਗੀ ਨੌਕਰੀ ਕਰੇ।
ਚੱਲ ਕੋਈ ਨਹੀਂ ਪੁੱਤ, ਮੈਂ ਵੀ ਭੁੱਲ ਗਈ ਹਾਂ ਵੀ ਤੂੰ ਵੀ ਕਿਤੇ ਪੜ੍ਹੀ ਲਿਖੀ ਆ, ਕਿ ਕਿਸੇ ਘਰ ਦੀ ਧੀ ਆ, ਮੇਰੀ ਨੂੰਹ ਬਣੀ। ਪੁੱਤ ਕੋਈ ਨਹੀਂ, ਤੂੰ ਨੂੰਹ ਨਹੀਂ, ਮੇਰੀ ਧੀ ਆ, ਮੈਂ ਪੁੱਤ ਤੇਰੇ ਨਾਲ ਹੀ ਆ, ਕੋਈ ਗੱਲ ਨਹੀਂ, ਤੂੰ ਪੁੱਤ ਨੌਕਰੀ ਕਰ ਲਾ।
ਉਹੀ ਨਾ ਮੰਮੀ, ਅੱਜ ਤੁਸੀਂ ਜਦ ਨੂੰਹ ਤੇ ਧੀ 'ਚ ਫਰਕ ਕਰਨ ਡੇ ਹੋ ਨਾ, ਮੈਨੂੰ ਬੜਾ ਬੁਰਾ ਲੱਗਿਆ ਸੁਣ ਕੇ ਕਿ ਤੁਸੀਂ ਉਹਨਾਂ ਬਾਰੇ ਕੀ ਸੋਚਣ ਡੇ ਤੇ ਤੁਸੀਂ ਇੱਥੇ ਮੈਨੂੰ ਕੀ ਕਹਿਣ ਡੇ ਹੋ।
ਕੋਈ ਹਾਂ ਨਹੀਂ ਪੁੱਤ, ਮੈਂ ਨਹੀਂ ਕਰਨਾ।
ਮੰਮੀ, ਤੁਹਾਨੂੰ ਪਤਾ ਇਹ ਕੋਈ ਏਜ ਹੁੰਦੀ ਆ ਨੌਕਰੀ ਕਰਨ ਦੀ, ਜਦ ਏਜ ਵੱਧ ਜਾਂਦੀ ਹੈ ਨਾ ਬੰਦੇ ਦੀ, ਫਿਰ ਉਹਨੂੰ ਉਹ ਨੌਕਰੀਆਂ ਨਹੀਂ ਮਿਲਦੀਆਂ ਜੋ ਛੋਟੀ ਉਮਰ 'ਚ ਮਿਲ ਜਾਂਦੀਆਂ ਨੇ।
ਕੋਈ ਗੱਲ ਨਹੀਂ, ਜਿਸ ਤਰ੍ਹਾਂ ਦੀ ਮੇਰੀ ਉਹ ਧੀ ਆ, ਉਸ ਤਰ੍ਹਾਂ ਦੀ ਤੂੰ ਪੁੱਤ, ਜਿਸ ਤਰ੍ਹਾਂ ਤੂੰ ਕਵੇਂਗੀ ਨਾ, ਉਹ ਤਰ੍ਹਾਂ ਹੀ ਕਰ ਲਾਂਗੇ। ਤੂੰ ਥੋੜਾ ਬਹੁਤਾ ਕੰਮ ਕਰਾ ਦਿਆ ਕਰ, ਕੋਈ ਗੱਲ ਨਹੀਂ, ਮੈਂ ਥੋੜਾ ਬਹੁਤਾ ਆਪ ਕਰ ਲਿਆ ਕਰੂੰ। ਘਰ ਦਾ ਜਿਹੜਾ ਰਹਿ ਜੂ ਨਾ ਨਿੱਕਾ ਮੋਟਾ, ਆਪੇ ਮੈਂ ਕਰ ਲਿਆ ਕਰੂੰ। ਮੇਰੀ ਧੀ, ਤੂੰ ਜਾਇਆ ਕਰ। ਪੁੱਤ, ਮੇਰਾ ਵੀ ਨਾ ਦਿਮਾਗ ਨਹੀਂ ਕਿਸੇ ਵੇਲੇ ਕੰਮ ਕਰਦਾ। ਤੈਨੂੰ ਮੈਂ ਨਹੀਂ ਨਾ ਜਾ, ਉਹਨੂੰ ਮੈਂ ਨਹੀਂ ਜਾ। ਮੈਂ ਵੀ ਗਲਤ ਹਾਂ ਪੁੱਤ, ਮੈਂ ਆਪਣੀ ਗਲਤੀ ਮੰਨਦੀ ਹਾਂ।
ਮੰਮੀ, ਇਹੋ ਤੇ ਗੱਲ ਆ ਨਾ, ਜੇ ਨੂੰਹਾਂ ਕਮਾਈ ਕਰਕੇ ਲਿਆਉਣਗੀਆਂ ਤੇ ਘਰ 'ਚ ਹੀ ਦੇਣਗੀਆਂ, ਉਹਨਾਂ ਨੇ ਵਿਚਾਰੀਆਂ ਨੇ ਕਿੱਥੇ ਲੈ ਜਾਣਾ ਹੈ?
ਘਰ ਚੀਜ਼ ਲਿਆਉਣਗੇ, ਇੰਨਾ ਭੁੱਲ ਗਈ।
ਜਦ ਇੱਕ ਸੱਸ, ਇੱਕ ਮਾਂ ਆਪਣੇ ਪੁੱਤ ਨੂੰ ਸਪੋਰਟ ਕਰ ਸਕਦੀ ਆ ਕਿ ਪੁੱਤ ਤੂੰ ਨੌਕਰੀ ਕਰ, ਮੈਂ ਤੇਰੇ ਨਾਲ ਆ, ਤੇ ਨੂੰਹ ਨੂੰ ਕਿਉਂ ਨਹੀਂ ਸਪੋਰਟ ਕਰ ਸਕਦੇ ਤੁਸੀਂ? ਜਦ ਧੀ ਨੂੰ ਕਰਨ ਡਏ ਹੋ ਤੇ ਨੂੰਹ ਨੂੰ ਕਿਉਂ ਨਹੀਂ ਕਰ ਸਕਦੇ?
ਉਹ ਚੱਲ ਚੰਗਾ, ਸਗੋਂ ਚੰਗਾ ਲਿਆਏਂਗੀ ਮੈਨੂੰ ਕਿਤੇ ਵੰਨ ਸਵੰਨੇ ਸੂਟ ਬਣਾ ਕੇ, ਕਿਤੇ ਆਪਣੇ ਬਣਾਏਂਗੀ, ਮੈਨੂੰ ਵੀ ਦਿਆ ਕਰੇਂਗੀ।
ਲੈ ਮੰਮੀ, ਤੁਹਾਡੇ ਸੂਟ ਮੈਂ ਨਾ ਲਿਆਉਂਗੀ ਭਲਾ, ਇਹ ਹੋ ਸਕਦਾ ਹੈ?
ਜਾਇਆ ਕਰ ਤੂੰ। ਨਹੀਂ ਲਿਆਏਂਗੀ? ਨਹੀਂ ਨਹੀਂ ਨਹੀਂ, ਮੇਰੀ ਬੀਬੀ ਧੀ ਆ, ਪਰ ਪੁੱਤ ਮੈਂ ਹੀ ਭੁੱਲ ਗਈ ਹਾਂ ਨਾ ਵੀ ਮੈਂ ਤੇਰੀ ਸੱਸ ਬਣ ਡਈ, ਮਾਂ ਨਹੀਂ ਨਾ ਬਣ ਡਈ। ਕਰਿਆ ਕਰ ਤੂੰ, ਤੂੰ ਨਾ ਕੱਲ ਤੋਂ ਹੀ ਵੇਖ ਆਪਣੇ ਲੈ ਕੇ ਨਾ ਸਾਰੇ ਕਾਗਜ਼ ਪੱਤਰ ਜਾ ਤੂੰ ਜਿੱਥੇ ਤੈਨੂੰ ਮਿਲਦੀ ਤੂੰ ਕਰ, ਮੈਂ ਤੇਰੇ ਨਾਲ ਆ, ਤੈਨੂੰ ਡਰਨ ਦੀ ਲੋੜ ਨਹੀਂ ਹੁਣ, ਨਾ ਤੈਨੂੰ ਕੰਮ ਦੀ ਫਿਕਰ ਹੈ।
ਠੀਕ ਹੈ ਮੰਮੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਮੇਰੇ ਨਾਲ ਖੜੇ ਹੋ।
ਉਹ ਤਾਂ ਧੰਨਵਾਦ ਤੇ ਤੇਰਾ ਵੀ ਆ ਵੀ ਤੂੰ ਮੇਰੀਆਂ ਅੱਖਾਂ ਖੋਲ੍ਹੀਆਂ। ਮੇਰੀ ਪੱਟੀ ਵੱਜੀ ਸੀ ਧੀ ਦੀ ਤੇ ਨੂੰਹ ਦੀ, ਹੁਣ ਖੁੱਲ ਗਈ ਹੈ।
ਉਹੀ ਨਾ ਮੰਮੀ, ਜਦ ਮੇਰੀਆਂ ਸਹੇਲੀਆਂ ਮੈਨੂੰ ਫੋਨ ਕਰਦੀਆਂ ਨਾ ਵੀ ਅਸੀਂ ਜੋਬ ਤੇ ਬੈਠੀਆਂ ਵਾਂ, ਅਸੀਂ ਜੋਬ ਤੋਂ ਆਈਆਂ ਵਾਂ, ਮੰਮੀ ਮੈਨੂੰ ਬੜਾ ਦੁੱਖ ਲੱਗਦਾ ਆ ਕਿ ਮੈਂ ਉਹਨਾਂ ਤੋਂ ਵੀ ਵੱਧ ਪੜ੍ਹੀ ਲਿਖੀ ਆ ਤੇ ਮੈਂ ਘਰ 'ਚ ਭਾਂਡੇ ਮਾਂਜੀ ਜਾਂਦੀ ਆ, ਰੋਟੀਆਂ ਬਣਾਈ ਜਾਂਦੀ ਆ, ਪੋਚੇ ਲਾਈ ਜਾਂਦੀ ਆ।
ਅੱਛਾ। ਠੀਕ। ਆਹ ਉਹ ਚੱਲ
ਮੰਮੀ, ਇਹ ਇਹ ਵੀ ਕੋਈ ਕੰਮ ਹੁੰਦੇ ਨੇ? ਇਹ ਤੇ ਆਪਾਂ ਕਰਨੇ ਹੀ ਕਰਨੇ ਆ, ਕੁਝ ਹੋਰ ਕਰੀਏ ਨਵਾਂ।
ਚੱਲ ਕੱਲ ਤੋਂ ਤੂੰ ਜਾਇਆ ਕਰ। ਚੱਲ ਹੁਣ ਜਿਹੜਾ ਮਾਸਾ ਭੋਰਾ ਲ- ਕਰ ਲਾ, ਮੈਨੂੰ ਰੋਟੀ ਆ ਇੱਕ ਦਿੱਤੀ, ਇੱਕ ਅੱਧੀ ਹੋਰ ਲੈ ਤੇ ਮੈਂ ਖਾਵਾਂ, ਤੇ ਤੂੰ ਆਪਣੀ ਨਾ ਤਿਆਰੀ ਕਰ।
ਮੇਰੀ ਗੱਲ ਸੁਣੋ, ਹੁਣ ਉਹ ਨਾ ਹੋਵੇ ਕਿ ਤੁਸੀਂ ਰਾਤ ਚਿੰਤਾ 'ਚ ਸੌ ਨਾ।
ਹਾਂ।
ਮੈਂ ਸਾਰਾ ਕੰਮ ਕਰਕੇ ਜਾਇਆ ਕਰੂੰਗੀ।
ਨਹੀਂ ਨਹੀਂ ਨਹੀਂ,
ਆ ਮੰਮੀ, ਮੈਂ ਆਪਣੀ ਆਈ ਤੇ ਆ ਜਾਣਾ, ਇੱਕ ਘੰਟੇ 'ਚ ਸਾਰੇ ਕੰਮ ਨਿਬੇੜ ਲੈਣੀ ਆ ਮੈਂ।
ਉਹ ਉਹ ਤੇ ਮੈਨੂੰ ਪਤਾ ਹੀ ਆ, ਕੋਈ ਗੱਲ ਨਹੀਂ।
ਤੇ ਫੇਰ
ਹਾਂ, ਤੂੰ ਆਈ ਤੇ ਆ ਜਾਇਆ ਕਰੀ ਤੇ ਤੂੰ ਕੰਮ ਤੇ ਜਾ।
<laughs> ਠੀਕ ਹੈ, ਖਾਓ ਫੁਲਕਾ ਕਰ ਲਿਆ।
ਚੰਗਾ।
ਚੱਲ ਮੈਂ ਅੱਜ ਪਤਾ ਕਰਦੀ ਆ।
ਹਾਂ, ਚਲੋ, ਨੂੰਹ ਵੀ ਖੁਸ਼ ਤੇ ਧੀ ਵੀ ਖੁਸ਼। ਮੈਂ ਨੂੰਹ ਨੂੰ ਆਖੀ, ਧੀ ਨੂੰ ਆਖੀ ਜਾਨੀ ਨੌਕਰੀ ਕਰ, ਤੇ ਨੂੰਹ ਨੂੰ ਆਨੀ ਭਾਂਡੇ ਮਾਂਜ। ਮੇਰਾ ਵੀ ਦਿਮਾਗ ਨਹੀਂ ਨਾ ਕੰਮ ਕਰਦਾ। ਉਹਨੂੰ ਚੰਗੀ ਸਮਝਦੀ, ਉਹਨੂੰ ਮਾੜੀ। ਪਤਾ ਨਹੀਂ ਵੀ ਸੇਵਾ ਤੇ ਮੇਰੀ ਇਹੋ ਕਰਨ ਡਈ ਹੈ, ਇਹਨੇ ਹੀ ਮੇਰੇ ਹੱਥ ਤੇ ਲਿਆ ਕੇ ਦੇਣੇ ਆ, ਧੀ ਨੇ ਥੋੜਾ ਦੇਣੇ ਆ। ਚੱਲ ਜਾਣ ਦੇ, ਕੋਈ ਗੱਲ ਨਹੀਂ, ਮੈਂ ਰੋਟੀ ਖਾਣੀ ਹੁਣ ਬੁਰਕੀ।